ਇਹ ਸ਼ਾਇਦ ਕਿਸੇ ਦੀ ਕੋਈ ਸ਼ਰਾਰਤ ਆ ਤੇ ਡਮੀ ਟਾਈਪ ਬਣਿਆ ਜਿਸ ਤਰ੍ਹਾਂ ਮੈਂ ਦੱਸਿਆ ਨਾ ਕਿ ਜਿੱਥੇ ਦੋ ਪਾਰਟ ਆਪਸ ਵਿੱਚ نیچے ਤੋਂ ਜਿਦਾਂ ਅਸੀਂ ਫੈਲੀ ਕਿਉਂਕਿ ਇਹ ਦੂਸਰੇ ਨਾਲ ਜੁੜੇ ਨਹੀਂ ਹੁੰਦੇ ਉਸ ਤਰੀਕੇ ਦਾ ਲੱਗ ਰਿਹਾ ਤਾਂ ਸਾਨੂੰ ਲੱਗਦਾ ਕਿ ਸ਼ਾਇਦ ਡਮੀ ਨਾ ਹੋਵੇ ਜਿਹੜੀ ਬੰਬ ਡਿਸਪੋਜ਼ਰ ਟੀਮ ਵੀ ਆ ਉਹਨਾਂ ਨੇ ਆਪਣਾ ਨੂੰ ਸੇਫ ਕਰ ਲਿਆ ਤੇ ਉਹਨਾਂ ਦਾ ਵੀ ਇਨੀਸ਼ੀਅਲ ਐਕਸ਼ਨ ਇਹੋ ਹੀ ਆ ਕਿ ਇਹ ਸ਼ਾਇਦ ਕਿਸੇ ਦੀ ਕੋਈ ਸ਼ਰਾਰਤ ਆ ਤੇ ਡਮੀ ਟਾਈਪ ਬਣਿਆ ਕੋਈ ਅਸਲੀ ਚੀਜ਼ ਤੇ ਨਹੀਂ ਇਹ ਤਾਂ ਫਿਰ ਫਾਈਨਲ ਦੱਸਣਗੇ ਬਟ ਉਹ ਐਕਸਪਰਟ ਜੋ ਦੱਸਿਆ ਉਹਨਾਂ ਨੇ ਕਿ ਉਹਨਾਂ ਦੀ ਕਿਸੇ ਦੀ ਸ਼ਰਾਖ ਵਿੱਚ ਜੋ ਲੱਗੰਦਿਆ ਕਿ ਆਦਰਵਾਇਸੇ ਦੂਸਰਾ ਹੁੰਦਾ ਤੇ ਜਿਸ ਪਿਛੇ ਨਹੀਂ ਬਿਆਦੇ ਇਹਨੂੰ ਕੋਈ ਨਾ ਪੀਦਾ ਨਹੀਂ ਧੰਮੀ ਲੱਗ ਰਿਹਾ ਕਮਿਟਰ ਧੰਮੀ ਇੱਕ ਵਾਰੀ ਸਾਫ਼ ਖੜੀਤਾਂ ਨਾ ਕੋਈ ਤੁਹਾਡੀ ਲੋੜ ਚਾਹਦਾ ਕੋਈ ਤੁਹਾਡੀ ਕਿਤੇ ਵੀ ਨਹੀਂ ਹਾਂਜੀ ਕੀ ਹੈ ਕੀ ਦੀ ਹੈ ਇੱਕ ਸੋਸ਼ਲ ਮੀਡੀਆ ਤੇ ਸਵੇਰੇ ਇੱਕ ਪੋਸਟ ਹੋਈ ਸੀ ਕਿ ਇੱਥੇ ਇੱਕ ਫੋਕਲ ਪੁਆਇੰਟ ਦੇ ਏਰੀਏ ਤੇ ਦੇ ਵਿੱਚ ਇੱਕ ਬੰਬ ਰੱਖਿਆ ਗਿਆ ਉਹ ਤੇ ਮੌਕੇ ਤੇ ਪਹੁੰਚੇ ਜੋ ਇਨੀਸ਼ੀਅਲ ਦੇਖਿਆ ਕਿ ਦੂਰੋਂ ਤੇ ਸਾਨੂੰ ਡਮੀ ਲੱਗ ਰਿਹਾ ਪਰ ਅਸੀਂ ਬੰਬ ਡਿਸਪੋਜ਼ਲ ਟੀਮ ਵੀ ਬੁਲਾ ਲਈ ਹੈ ਪਰ ਪ੍ਰਿਕਾਸ਼ਨਸ ਮੀਅਰਸ ਲਈ ਲਏ ਨੇ ਤੇ ਸਾਰਿਆਂ ਨੂੰ ਸੀ ਪਾਸੇ ਕਰਵਾ ਰਹੇ ਆ ਤੇ ਜੀਡੀ ਟੀਮ ਦੇਖਦੀ ਹੈ ਕਿ ਫਿਰ ਬਾਅਦ ਵਿੱਚ ਰਿਪੋਰਟ ਦਿੰਦੀ ਕਿ ਕੀ ਚੀਜ਼ ਹੈ ਜੋ ਇਨੀਸ਼ੀਅਲ ਲੱਗੀ ਹੈ ਨਾ ਜਿਸ ਤਰ੍ਹਾਂ ਦੋ ਪੀਸ ਜੁੜੇ ਹੁੰਦੇ ਨੇ ਤੇ ਨਾਲ ਗਲੂ ਦੇ ਨਾਲ ਜੁੜਿਆ ਹੁੰਦਾ ਤੇ ਇਸ ਕਰਕੇ ਉਹ ਲੱਗਦਾ ਪੈ ਕੇ ਕੁਝ ਕਿਸੇ ਨੇ ਵੈਸੇ ਸ਼ਰਾਰਤਾਂ ਨਾ ਕੀਤੀ ਹੋਵੇ ਪਰ ਫਿਰ ਵੀ ਅਸੀਂ ਸਾਰੀ ਪ੍ਰਿਕਾਸ਼ਨਸ ਲੈਂਦੇ ਹੋਏ ਹਾਂ ਜਿਸ ਤਰ੍ਹਾਂ ਤੁਹਾਨੂੰ ਵੀ ਅਸੀਂ ਕਿਹਾ ਹੈਗਾ ਫੋਰਾ ਸਾਈਡ ਤੋਂ ਕਿ ਬੀਡੀ ਟੀਮ ਆਈ ਉਹਨਾਂ ਨੂੰ ਆਪਣਾ ਕੰਮ ਕਰ ਰਿਹਾ ਸੀ ਪੋਸਟ ਰਾਈ ਜਿੰਮੇਵਾਰੀ ਵੀ ਲਈ ਗਈ ਮੈਨੂੰ ਅਫਵਾਦ ਉਹ ਉਹ ਤਾਂ ਮੈਨੂੰ ਹਜੇ ਨਹੀਂ ਮੈਨੂੰ ਆਪਣਾ ਮੈਂ ਮੌਕੇ ਤੇ ਕੰਮ ਕਰ ਰਿਹਾ ਜੀ ਇਸ ਤਰੀਕੇ ਨਾਲ ਮੈਨੂੰ ਜਿਆਦਾ ਕਰ ਕਿਸ ਤਰ੍ਹਾਂ ਮਿਲਦੀ ਹੈ ਅਦੇ ਸੋਸ਼ਲ ਮੀਡੀਆ ਤੇ ਥੋੜੀ ਮਿਲਦੀ ਸਰ ਵੇਖ ਕੇ ਜੀ ਬੰਬ ਕਿਹੜਾ ਲੱਗ ਰਿਹਾ ਜੀ ਫਿਲਹਾਲ ਨਹੀਂ ਇਹਦਾ ਉਹ ਜਿਹੜੇ ਬੰਬ ਡਿਸਪੋਜ਼ਲ ਵਾਲੀ ਟੀਮ ਵਾਲੇ ਉਹ ਐਕਸਪਰਟ ਉਹ ਦੱਸਾਂਗੇ ਚੈਕਰਨੇ ਟਾਈਪ ਹੈਗਾ ਜੀ ਬਟ ਉਹ ਜਿਸ ਤਰ੍ਹਾਂ ਮੈਂ ਦੱਸਿਆ ਨਾ ਕਿ ਜਿਹਦੇ ਦੋ ਪਾਰਟ ਆਪਸ ਵਿੱਚ نیچے ਤੋਂ ਜਿਸ ਤਰ੍ਹਾਂ ਅਸੀਂ ਥੈਵੀ ਕਿਉਂਕਿ ਇਹ ਦੂਸਰੇ ਨਾਲ ਜੋੜੇ ਨਹੀਂ ਹ ਬੀਡੀ ਟੀਮ ਬੁਲਾ ਲਈ ਹੈ ਬੀਡੀ ਟੀਮ ਆਪਣਾ ਦੇਖ ਕੇ ਤੇ ਇਹਨੂੰ ਸੇਫ ਕਰ ਲੈਂਦੀ ਹੈ ਫਿਰ ਅੱਗੇ ਬਾਅਦ ਚ ਪਤਾ ਲੱਗੇਗਾ ਕਿ ਕੀ ਚੀਜ਼ ਹੈ ਕੋਈ ਸੀਸੀਟੀਵੀ ਵਗੈਰਾ ਨਹੀਂ ਨਹੀਂ ਅਜੇ ਅਜੇ ਇਨੀਸ਼ੀਅਲ ਮੌਕੇ ਤੇ ਪਹਿਲੀ ਸਾਡਾ ਸਟੈਪ ਇਹ ਹੋਈ ਹੈ ਬਾਕੀ ਟੀਮਾਂ ਸੀ ਆਪਣੇ ਆਪਣੇ ਕੰਮਾਂ ਤੇ ਲਗਾਤੀਆਂ ਨੇ ਪਹਿਲੇ ਸਾਡਾ ਜਿਹੜਾ ਸਟੈਪ ਹੈ ਅਜੇ ਇਹਨੂੰ ਇਲਾਕੇ ਦੀ ਸੇਫਟੀ ਇਨ ਕੇਸ ਜੇ ਕੁਝ ਹੈ ਅੰਦਾਜ਼ਾ ਕਿੰਨੇ ਘੰਟੇ ਤੱਕ ਦੀ ਹੈ ਨਹੀਂ ਐ ਸੀਸੀਟੀਵੀ ਤੋਂ ਪਤਾ ਲੱਗੇਗਾ ਜੀ ਤੇ ਲੇਟ ਮੈਚ ਦੀ ਜਿਹੜੀ ਇੱਥੇ ਜਿਸ ਤਰੀਕੇ ਨਾਲ ਇਹ ਵੋਕਲ ਪੁਆਇੰਟ ਹੈ ਬਹੁਤ سارے ਹਜ਼ਾਰਾਂ ਇੱਥੇ ਇੰਡਸਟਰੀ ਨਹੀਂ ਨਹੀਂ ਇੰਡਸਟਰੀ ਇੰਡਸਟਰੀ ਹੈ ਤੇ ਇੱਥੇ ਮੇਨਲੀ ਬੇਸਿਕਲੀ ਰੈ residențial ਏਰੀਆ ਜਿਹੜੀ ਚਾਰਜ ਸ਼ੁਰੂ ਕਰ ਦਿੱਤੀ ਅਗਰ ਬਾਈ ਚਾਂਸ ਇਹ ਅਸਲੀ ਹੁੰਦਾ ਜਾਂ ਜਿਸ ਤਰੀਕੇ ਨਾਲ ਜਿੰਮੇਵਾਰੀ ਲਈ ਗਈ ਹੈ ਕੀ ਲੱਗਦਾ ਕੀ ਹੋ ਸਕਦਾ ਨਹੀਂ ਇੱਕ ਜਿੱਤੇ ਇੱਕ ਧਮਾਕਾ ਹੀ ਆਪਣੇ ਆਪ ਤੇ ਬੜੀ ਵਜ੍ਹੀ ਹੁੰਦੀ ਹੈ ਚੀਜ਼ ਕਿ ਉਹਦੇ ਨਾਲ ਨੁਕਸਾਨ ਦਾ ਤੇ ਬਾਅਦ ਦੀ ਗੱਲ ਹੈ ਜੀ ਵੈਸੇ ਇੰਡਸਟਰੀ ਏਰੀਆ ਹੈਗਾ ਇੱਥੇ ਰਿਹਾਇਸ਼ ਨਹੀਂ ਹੈਗੀ ਫੈਕਟਰੀਆਂ ਵੀ ਜਿਹੜੀ ਇੱਥੇ ਹੈਗਾ ਉਹਦੀ ਬੈਕ ਸਾਈਡ ਤੇ ਸਰ ਜਿੱਦਾਂ ਉਹਨਾਂ ਨੇ ਪੋਸਟ ਵਿੱਚ ਲਿਖਿਆ ਕਿ ਖਾਸ ਤੌਰ ਤੇ ਸ਼ਰਾਬ ਦੇ ਠੇਕਿਆਂ ਨੂੰ ਨਿਸ਼ਾਨਾ ਬਣਾ ਰਹੇ ਹੋ ਕਹਿ ਰਹੇ ਕਿ ਨੌਜਵਾਨੀ ਖਰਾਬ ਕੀਤੀ ਜਾ ਰਹੀ ਹੈ ਨਹੀਂ ਇਹਦੇ ਬਾਰੇ ਨਹੀਂ ਮੈਨੂੰ ਅਜੇ ਤੱਕ ਕੁਝ ਕਹਿ ਸਕਦਾ ਬਾਕੀ ਜਿਹੜੀ ਮੈਂ ਤੁਸੀਂ ਜਿੰਨੀ ਕੋਈ ਜਾਣਕਾਰੀ ਮੇਰੇ ਕੋਲ ਮੰਗੀ ਹੈ ਕਿ ਅੱਜ ਪਹਿਲੇ ਦੀ ਉਹ ਮੈਂ ਜਿਹੜੀ ਫਸਟ ਹੈਂਡ ਇਨਫੋਰਮੇਸ਼ਨ ਉਹ ਤੁਹਾਨੂੰ ਦੇ ਰਿਹਾ ਕਿ ਅਸੀਂ ਇਹ ਵੀ ਤੇ ਨਹੀਂ ਨਾ ਪਤਾ ਕਰ ਫਿਰ ਤੇ ਟਾਈਮ ਦਾ ਪਤਾ ਲੱਗ ਜਾਣਾ ਸੀ ਕਿ ਕਿੰਨਾ ਦੇ ਹਾਂਜੀ ਸਾਰਾ ਦੇਖ ਲੈਣੇ ਆ ਜੀ i